ਵਿਤੀ ਲੰਬੇ ਸਮੇਂ ਤੋਂ ਸਿੱਖ ਕੌਮ ਤੇ ਜਥੇਬੰਦੀਆਂ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਇਸੇ ਨੂੰ ਹੀ ਲੈ ਕੇ ਦੱਸ ਸੀ ਕਿ ਸਿੱਖ ਪਾਈਚਾਰੇ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿੱਖਾਂ ਦੇ ਵੱਲੋਂ ਵੱਡਾ ਇਕੱਠ ਕੀਤਾ ਜਾਵੇਗਾ ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਪੈਦਲ ਮਾਰਚ ਵੀ ਕੱਢਿਆ ਜਾਵੇਗਾ ਜਸਵੰਤਪਾਈ ਧਿਆਨ ਸਿੰਘ ਮਾਨ ਨੇ ਕਿਹਾ ਹੈ ਕਿ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸਜਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ 2015 ਦੇ ਸਰਬੱਤ ਖਾਲਸਾ ਸਮੇਲਨ ਦੀ ਸਮੁੱਚੀ ਟੀਮ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਇਤੋਂ ਅਰਦਾਸ ਕਰਕੇ 10 ਨਵੰਬਰ ਨੂੰ ਪੈਦਲ ਮਾਰਚ ਸ਼ੁਰੂ ਕੀਤਾ ਜਾਵੇਗਾ ਉਹਨਾਂ ਨੇ ਕਿਹਾ ਕਿ ਮਾਰਚ ਸ੍ਰੀ ਅਕਾਲ ਤਖਤ ਸਾਇਤੋਂ ਸ਼ੁਰੂ ਹੋ ਕੇ ਤੱਕ ਸ੍ਰੀ ਦਮਦਮਾ ਸਾਹਿਬ ਤੱਕ ਤੱਕ ਸ੍ਰੀ ਕੇਸਗੜ ਸਾਹਿਬ ਤੋਂ ਹੁੰਦਾ ਹੋਇਆ ਵਾਪਸ ਸ਼੍ਰੀ ਅਕਾਲ ਤਖਤ ਸਾਈ ਵਿਕੇ ਸੰਪੂਰਤਾ ਕਰੇਗਾ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜੇਲ੍ਹ ਦੇ ਵਿੱਚ ਬੰਦ ਸੁਧੀਰ ਸੂਰੀ ਦੇ ਕਤਲ ਦੇ ਦੋਸ਼ ਚ ਵਿੱਚ ਸੰਦੀਪ ਸਿੰਘ ਸੈਣੀ ਮਾਮਲੇ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਕਾਨੂੰਨ ਮੁਤਾਬਿਕ ਕਾਰਵਾਈ ਕਰਨੀ ਚਾਹੀਦੀ ਹੈ ਇਸ ਮਾਮਲੇ ਦੇ ਵਿੱਚ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਮਾਮਲੇ ਦੇ ਵਿੱਚ ਸਾਰੀਆਂ ਹੀ ਸਿੱਖ ਜਥੇਬੰਦੀਆਂ ਤੇ ਸੰਸਥਾਵਾਂ ਨੂੰ ਆਪਣੇ ਵਖਰੇਵੇਂ ਛੱਡਦਿਆਂ ਇੱਕ ਹੋ ਕੇ ਚੱਲਣਾ ਚਾਹੀਦਾ ਏ ਇਸ ਦੇ ਨਾਲ ਉਹਨਾਂ ਨੇ ਇਸ ਕੌਮ ਨੂੰ ਵੱਡਾ ਸੁਨੇਹਾ ਲਾਇਆ ਤੇ ਸਰਕਾਰਾਂ ਨੂੰ ਵੀ ਚੇਤਾਵਨੀ ਦਿੱਤੀ ਕਿ ਕੁਝ ਗਿਆ ਉਹਨਾਂ ਨੇ ਇੱਕ ਵਾਰ ਆਪਾਂ ਸੁਣਦੇ ਹਾਂ ਅੱਗੇ ਬਾਈਟ ਲਗਾ ਲਈ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਸੰਦੇਸ਼ ਦੇ ਉੱਤੇ ਅੱਜ ਦੀ ਪ੍ਰੈਸ ਕਾਨਫਰੰਸ ਹੈ ਦੀ ਕਰ ਰਹੀ ਕਿਉਂਕਿ ਫਾਇਰ ਸੰਦੀਪ ਸਿੰਘ ਸਣੀ ਜਿਸ ਨੇ ਬਹੁਤ ਵੱਡੀ ਕੁਰਬਾਨੀ ਬਾਹਰ ਹੁੰਦੀ ਆ ਵੀ ਕੀਤੀ ਔਰ جیل ਵਿੱਚ ਜਾ ਕੇ ਵੀ ਉਨੇ ਵੱਡੀ ਕੁਰਬਾਨੀ ਕੀਤੀ ਆ ਔਰ ਉਸ ਕੁਰਬਾਨੀ ਦੇ ਨਾਲ ਸੈਂਕੜੇ ਮਾਵਾਂ ਭੈਣਾਂ ਔਰ ਸੁਹਾਗਣਾ ਜਿਨ੍ਹਾਂ ਦੇ ਭੈਣ ਭਰਾ ਪਤੀ ਪੁੱਤ ਝੂਠੇ ਮੁਕਾਬਲਿਆਂ ਦੇ ਵਿੱਚ ਇਸ ਬੰਦੇ ਨੇ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ ਮਾਰੇ ਅਸੀਂ ਸਮਝਦੇ ਹਾਂ ਕਿ ਅੱਜ ਉਹਨਾਂ ਸਾਰੀਆਂ ਭੈਣਾਂ ਉਹਨਾਂ ਮਾਵਾਂ ਉਹਨਾਂ ਪਤਨੀਆਂ ਉਹਨਾਂ ਦੇ ਕਲੇਜੇ ਦੇ ਵਿੱਚ ਠੰਡ ਪਈ ਹੈ ਔਰ ਸਮੁੱਚਾ ਜਿਹੜਾ ਪੰਥ ਆ ਸਾਡੀ ਜਿਹੜੀ ਕੌਮ ਆ ਉਹ ਹਮੇਸ਼ਾ ਇਹੋ ਜੇ ਯੋਧਿਆਂ ਦੇ ਉੱਤੇ ਜਿਨ੍ਹਾਂ ਦੇ ਅੰਦਰ ਕੌਮ ਦਾ ਦਰਦ ਪੰਥ ਦਾ ਦਰਦ ਕੋਟ-કોટ ਕੇ ਭਰਿਆ ਹੁੰਦਾ ਹੈ ਸ਼ੁਰੂ ਤੋਂ ਲੈ ਕੇ ਅੱਜ ਤੱਕ ਮਾਨ ਸਨਮਾਨ ਕਰਦੀ ਆਈ ਹੈ। ਔਰ ਅਸੀਂ ਸਾਰੀ ਸਿੱਖ ਕੌਮ ਵੱਲੋਂ ਪਾਈ ਸੰਦੀਪ ਸਿੰਘ ਸਣੀ ਨੂੰ ਵਧਾਈ ਦਿੰਨੇ ਆ ਕਿ ਉਹ ਕੌਮ ਦਾ ਜਿੰਦਾ ਸ਼ਹੀਦ ਹੈ। ਸਾਰੀ ਦੀ ਸਾਰੀ ਜਿਹੜੀ ਸਿੱਖ ਕੌਮ ਅੱਜ ਉਹਦੇ ਨਾਲ ਖੜੀ ਹੈ। ਔਰ ਅਸੀਂ ਦਾਸ ਸ੍ਰੀ ਅਕਾਲ ਤਖਸਾਲ ਸਾਹਿਬ ਦਾ ਜਥੇਦਾਰ ਹਵਾਰਾ ਦੀ ਗੈਰ ਹਾਜ਼ਰੀ ਵਿੱਚ ਜਥੇਦਾਰ ਹੋਣ ਦੇ ਨਾਤੇ ਸਾਰੀ ਕੌਮ ਨੂੰ ਮੈਂ ਅਪੀਲ ਕਰਦਾ ਵਾਂ ਕਿ ਸਾਡੇ ਵਿਚਾਰਕ મતਭੇਦ ਜਥੇਬੰਦੀਆਂ ਦੇ ਪਾਰਟੀਆਂ ਦੇ ਵੱਖੋ ਵੱਖਰੇ ਹੋ ਸਕਦੇ ਨੇ ਜਿੱਥੇ ਕੌਮ ਦੀ ਗੱਲ ਆਵੇ ਜਿੱਥੇ ਪੰਥ ਦੀ ਗੱਲ ਆਵੇ ਜਿੱਥੇ ਕੁਰਬਾਨੀ ਦੀ ਗੱਲ ਆਵੇ ਉਥੇ ਸਾਨੂੰ ਸਾਰੇ ਮਤਭੇਦ ਭੁਲਾ ਕੇ ਇੱਕ ਪਲੇਟਫਾਰਮ ਦੇ ਉੱਤੇ ਇੱਕ ਆਵਾਜ਼ ਬਣ ਕੇ ਅੱਜ ਭਾਈ ਸੰਦੀਪ ਸਿੰਘ ਸੰਨੀ ਦੇ ਪਿੱਛੇ ਸਾਨੂੰ ਚਟਾਨ ਵਾਂਗੂ ਕੌਮ ਦੇ ਨਾਲ ਖੜਨਾ ਚਾਹੀਦਾ ਕਿਉਂਕਿ ਉਹਨੇ ਕੁਰਬਾਨੀ ਕੌਮ ਦੇ ਖਾਤਰ ਕੀਤੀ ਪੰਥ ਦੇ ਖਾਤਰ ਕੀਤੀ ਤੇ ਸਾਨੂੰ ਅੱਜ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਦੂਸਰਾ ਭਾਈ ਸੰਦੀਪ ਸਿੰਘ ਸਣੀ ਦੇ ਉੱਤੇ ਜੋ ਤਸ਼ੱਦਦ ਅਨਮੁਖੀ ਤਸ਼ੱਦਦ 3 ਡਿਗਰੀ ਟੌਰਚਰ ਜੋ ਹੋਇਆ ਵਾ ਅਸੀਂ ਇਹਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆਂ ਔਰ ਅਸੀਂ ਉੱਚ ਏਜੰਸੀ ਤੋਂ ਇਸ ਸਭ ਕਥੇ ਦੀ ਜਾਂਚ ਦੀ ਮੰਗ ਵੀ ਕਰਦੇ ਆਂ ਔਰ ਨਾਲ ਦੀ ਨਾਲ ਅਸੀਂ ਜੇਲ੍ਹ ਪ੍ਰਸ਼ਾਸਨ ਨੂੰ ਪੰਜਾਬ ਦੀ ਸਰਕਾਰ ਨੂੰ ਸੀਐਮ ਭਗਵੰਤ ਮਾਨ ਨੂੰ ਅਸੀਂ ਇੱਕ ਚੇਤਾਵਨੀ ਦੇ ਰੂਪ ਦੇ ਵਿੱਚ ਵੀ ਕਹਿਣਾ ਚਾਹੁੰਦੇ ਆ ਕਿ ਅਗਰ ਭਾਈ ਸੰਦੀਪ ਸਿੰਘ ਸਣੀ ਦੀ ਜਾਂਚ ਨਾ ਹੋਈ ਜਾਂ ਉਹਦੇ ਤੇ ਤਸ਼ੱਦਦ ਨਾ ਬੰਦ ਕੀਤਾ ਤੇ ਸਿੱਖ ਕੌਮ ਖਾਲਸਾ ਪੰਥ ਜਿਹੜਾ ਹੈ ਉਹ ਸਰਕਾਰ ਦੇ ਵਿਰੁੱਧ ਇੱਕ ਬਹੁਤ ਵੱਡਾ ਸਟੈਂਡ ਉਹ ਲੈਣ ਵਾਸਤੇ ਮਜਬੂਰ ਹੋਊਗਾ ਸੋ ਅਸੀਂ ਸਾਰੇ ਅੱਜ ਇਹ ਫਖਰ ਮਹਿਸੂਸ ਕਰਦੇ ਆ ਕਿ ਜਿਹੜੇ ਜਿਹੜੇ ਵੀ ਢਾੜ ਵੀ ਚੜ ਕੇ ਆਏ ਜਿਵੇਂ ਸਰਹੰਦ ਦੇ ਵਿੱਚ ਸੂਬੇ ਸਰਹੰਦ ਨੇ ਗੁਰੂ ਸਾਹਿਬ ਦੇ ਸਹਾਬਜਾਦਿਆਂ ਦੀ ਉੱਤੇ ਅਨਮਨੁੱਖੀ ਤਸ਼ੱਦਦ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਔਰ ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਉਹਨੂੰ ਸਜ਼ਾ ਦਿੱਤੀ ਜੋ ਇੱਕ ਪੰਥ ਦੇ ਵਿੱਚ ਉਹ ਇਤਿਹਾਸ ਮੀਲ ਪੱਥਰ ਬਣ ਕੇ ਅੱਜ ਵੀ ਜਿਉਂ ਦੇ ਤਿਉਂ ਖੜਾ ਹੈ ਇੱਥੇ ਪਹਿਲਾ ਸਧੇਰ ਸੂਰੀ ਵਰਗੇ ਜਿਹੜੇ ਸਿੱਖ ਕੌਮ ਦੇ ਵਿਰੁੱਧ ਧੀਆ ਭੈਣਾਂ ਦੇ ਵਿਰੁੱਧ ਜਿਹੜੇ ਜ਼ਹਿਰ ਉਗਲਦੇ ਸੀ ਸੋ ਉਹਨਾਂ ਨੂੰ ਵੀ ਜਿਹੜਾ ਉਹਦਾ ਬਦਲਾ ਲਿਆ ਔਰ ਮਰਦਾਂ ਵਾਲਾ ਕੰਮ ਕੀਤਾ ਅਸੀਂ ਇਹਨਾਂ ਨੂੰ ਸੂਰਮੇ ਕਹਾਂਗੇ ਇਹਨਾਂ ਨੂੰ ਯੋਧੇ ਕਹਾਂਗੇ ਔਰ ਸਮੁੱਚਾ ਪੰਥ ਜਿਹੜਾ ਵਾ ਉਹ ਇਨਾਂ ਦੇ ਨਾਲ ਖੜਾ ਔਰ ਹਰ ਲੜਾਈ ਜਿਹੜੀ ਭਾਵੇਂ ਕਾਨੂੰਨੀ ਹੋਵੇ ਭਾਵੇਂ ਸੰਘਰਸ਼ੀ ਹੋਵੇ ਹੋਵੇ ਅਸੀਂ ਸਾਰੇ ਪੰਥ ਨੂੰ ਨਾਲ ਲੈ ਕੇ ਅਸੀਂ ਲੜਾਈ ਜਿਹੜੀ ਉਹ ਲੜਾਂਗੇ ਇਹ ਜਿਹੜੀ ਪ੍ਰੈਸ ਕਾਨਫਰੰਸ ਆ ਇਹ ਅਸੀਂ ਇਸ ਕਰਕੇ ਅੱਜ ਇੱਥੇ ਕੀਤੀ ਭਾਈ ਸਾਹਿਬ ਇੱਕ ਗੱਲ ਦੱਸੋ ਭਈ ਭਾਈ ਸਾਹਿਬ ਦੀਪ ਸਿੰਘ ਨੂੰ ਕੋਈ ਸਨਮਾਨ ਨਹੀਂ ਚਾਹ ਜਾਈਗਾ ਇਸ ਕੁਰਬਾਨੀ ਤੋਂ ਹਾਂ ਇਸ ਦਾ ਵੀ ਪਿਤਾ ਜੀ ਦੀ ਸਾਲਾ ਨਾਸਦੀ ਕਿ ਭਵਿਕ ਵਿੱਚ ਕੋਈ ਸਰਵਤਕਾਲਕ ਚਿਕਨੋ ਹੈ ਉਹ ਜਪੂ ਅਸੀਂ ਇਸ ਗੱਲ ਤੇ ਵਿਚਾਰ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਭਾਈ ਸੰਦੀਪ ਸਿੰਘ ਸਣੀ ਨੂੰ ਬੰਦਾ ਸਿੰਘ ਬਹਾਦਰ ਜਿਹੜਾ ਅਵਾਰਡ ਆ ਉਹਦੇ ਨਾਲ ਸਨਮਾਨਿਤ ਕਰਾਂਗੇ ਕੁਝ ਨਵੇਂ ਲੋਕਸ ਕੱਟਦਾ ਸੀ ਆਪਾਂ ਉਹ ਵੀ ਤਰੀਕ ਵੀ ਬਦਲੀ ਸੀ ਥੋੜਾ ਜਿਹਾ ਉਹਦੇ ਬਾਰੇ ਕੋਈ ਦੱਸਦਾ ਹਾਂ ਹਾਂ ਦੂਸਰੀ ਗੱਲ ਇਹ ਵੀ ਹੈ ਕਿ ਜਿਹੜਾ ਬੰਦੀ ਸਿੰਘਾਂ ਨੂੰ ਰਿਹਾਅ ਕਰਾਉਣ ਵਾਸਤੇ ਅਸੀਂ ਪੈਦਲ ਮਾਰਚ ਦਾ ਐਲਾਨ ਕੀਤਾ ਸੀ ਅਸੀਂ ਉਹਦੇ ਤੇ ਅੱਜ ਵੀ ਕੈਂਮ ਆਸੀਂ ਥੋੜਾ ਜਿਹਾ ਅੱਗੇ ਇਸ ਕਰਕੇ ਕੀਤਾ ਪੰਜਾਬ ਦੇ ਵਿੱਚ ਹੜ੍ਹ ਆ ਗਿਆ ਸੀ ਪਾਣੀ ਆ ਗਿਆ ਸੀ ਸੰਗਤਾਂ ਵੱਲੋਂ ਵੀ ਅਪੀਲ ਆਈ ਸੀ ਕਿ ਇਸ ਨੂੰ ਅੱਗੇ ਕੀਤਾ ਜਾਵੇ ਸੋ ਉਹ ਮਾਰਚ ਜਿਉਂ ਦਾ ਤਿਉਂ ਨਿਕਲੂਗਾ ਪਰ ਉਹਦੇ ਜਿਹੜੇ ਤਰੀਕ ਆ ਉਹ 10 ਨਵੰਬਰ ਹੋਊਗੀ 10 ਨਵੰਬਰ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਦਾਤ ਕਰਕੇ ਉਹਦੀ ਸ਼ੁਰੂਆਤ ਕੀਤੀ ਹੈ ਹਾਂ ਜੀ ਕਿਸੇ ਦਾ ਨਵਾ ਸਮਾ

ਦੇਖੋ ਬੇਨਤੀ ਇਹ ਹੈ ਕਿ ਹਰ ਗੱਲ ਦਾ ਨਾ ਕੁਰਬਾਨੀ ਤੇ ਉਹ ਕੁਰਬਾਨੀ ਕਿ ਕਿਸ ਕਾਰਨ ਤੇ ਆ ਤੇ ਕਿਉਂ ਹੋਈ ਆ ਇਹ ਇਹ ਮਹੱਤਵਪੂਰਨ ਗੱਲ ਹੁੰਦੀ ਆ ਦੁਨੀਆ ਆਉਂਦੀ ਆ ਦੁਨੀਆ ਜਾਂਦੀ ਉਹ ਇੱਕ ਅਲੱਗ ਚੀਜ਼ ਐ ਸਵਾਲ ਐ ਕਿ ਜਿਸ ਬੰਦੇ ਨੇ ਖੋਦ ਜਿਹਦੇ ਉੱਤੇ 100 ਬੰਦੇ ਦੇ ਕਤਲ ਦਾ ਕੇਸ ਅਦਾਲਤ ਦੇ ਚੱਲ ਚੁੱਕਾ ਇਹ ਵੱਖਰੀ ਗੱਲ ਐ ਕਿ ਪੁਲਿਸ ਦੇ ਦਬਾਅ ਕਰਕੇ ਜਾਂ ਮਜਬੂਰੀਆਂ ਕਰਕੇ ਜਾਂ ਗਵਾਹਾਂ ਜਿਹੜੀਆਂ ਅਸੀਂ ਉਹ ਜਿਸ ਤਰ੍ਹਾਂ ਸਰਕਾਰਾਂ ਕਰਦੀਆਂ ਨੇ ਉਹਨਾਂ ਵਿੱਚੋਂ 100 ਦੇ ਲਗਭਗ ਉਹਦੇ ਵਿੱਚ ਉਹ ਬਰੀ ਹੋਇਆ ਪਰ ਇੱਕ ਗੱਲ ਹੈ ਕਿ ਉਹਨਾਂ ਲੋਕਾਂ ਨੇ ਉਹਦੇ ਵਿਰੁੱਧ ਕੇਸ ਪਾਏ ਸੀ ਕੁਝ ਵਿੱਚੋਂ ਸ ਨੂੰ ਸਜ਼ਾ ਹੋਈ ਹੈ ਉਮਰ ਕੈਦ ਵੀ ਹੋਈ ਹੈ 10-10 ਸਾਲ ਦੀ ਵੀ ਸਜ਼ਾ ਹੋਈ ਹੈ ਤੇ ਅਜੇ ਉਹਦੇ ਦੇ ਕਈ ਕੇਸ ਹੋਰ ਚੱਲ ਵੀ ਰਹੇ ਸੀ ਹਾਂਜੀ ਪਰ ਉਹ ਇਸ ਤੋਂ ਪਹਿਲਾਂ ਹੀ ਆਪਣੇ ਜਿਹੜੇ ਜ਼ੁਲਮ ਸੀ ਉਹਨਾਂ ਨੂੰ ਮਤਲਬ ਕਿ ਉਹ ਫੋਗਦਾ ਹੋਇਆ ਇਸ ਸੰਸਾਰ ਤੋਂ ਚਲੇ ਗਿਆ ਸੋ ਉਹਦੇ ਪਾਪਾਂ ਕਰਕੇ ਤੇ ਸਣੀ ਦੀ ਉਸ ਪਾਪਾ ਨੂੰ ਸੋਧਾ ਲਾਉਣ ਦੀ ਜਿਹੜੀ ਗੱਲ ਹੈ ਨਾ ਇਸ ਕਾਰਨ ਬੜੀ ਬੜੀ ਮਹੱਤਵਪੂਰਨ ਗੱਲ ਹੈ ਸਵਾਲ ਇਹ ਨਹੀਂ ਹੈਗਾ ਕਿ ਸੂਬਾ ਸਰਹੰਦ ਇੱਥੇ ਕਈ ਹੈਗੇ ਸਨ ਹੋਰ ਵੀ ਹੈਗੇ ਸਨ ਪਰ ਉਹ ਸਹਿਬਜ਼ਾਦਿਆਂ ਦੀ ਵੱਡੀ ਕੁਰਬਾਨੀ ਇਹਦੇ ਤੋਂ ਵੱਡੇ ਜ਼ੁਲਮ ਤੇ ਫਿਰ ਇਹ ਦਾਵਾ ਕਰਨਾ ਕਿ ਮੈਂ ਤੁਸੀਂ ਲੋਕ ਸੂਬਾ ਸਰਹੰਦ ਨੂੰ ਭੁੱਲ ਜਾਓਗੇ ਇਹ ਸੂਬਾ ਸਰਹੰਦ ਨੂੰ ਯਾਦ ਰੱਖੋਗੇ ਕਈ ਘਟਨਾਵਾਂ ਇਤਿਹਾਸ ਵਿੱਚ ਯਾਦ ਰਹਿੰਦੀਆਂ ਨੇ ਇਹ ਘਟਨਾ ਯਾਦ ਉਹਨਾਂ ਨੂੰ ਵੀ ਰਹੂਗੀ ਜਿਹੜੇ ਜ਼ੁਲਮ ਕਰਦੇ ਆ ਅੱਛਾ ਇੱਕ ਬੰਗਲ ਕੁਝ ਵੀ ਚਾਹਨਾ ਥੋੜੀ ਕੌੜੀ ਹੈ ਲੇਕਿਨ ਹਾਂ ਬੋਲ ਗੱਲ ਤਾਂ ਹੋਣੀ ਚਾਹੀਦੀ ਆ ਕੀ ਸਾਬ ਹੋ ਗਏ ਸਿਕਸੰਦਰ ਸ਼ੁਕਰ ਅਜੇ ਤੱਕ ਅਸੀਂ ਦੋਸ਼ੀ ਪੁਲਿਸ ਅਧਿਕਾਰੀਆਂ ਨੂੰ ਸਜਾਵਾਂ ਵਿੱਚ ਕੋਈ ਤਰ੍ਹਾਂ ਨਹੀਂ ਦਿਵਾ ਸਕੀ ਉਹਦਾ ਕਾਰਨ ਇਹ ਹੈ ਜੀ ਕਿ ਜਿਹੜੀ ਇਹ ਸਜ਼ਾ ਹੁੰਦੀ ਹੈ ਨਾ ਇਹ ਰਾਸ਼ੀ ਤੌਰ ਤੇ ਦਿੱਤੀ ਜਾ ਸਕਦੀ ਸੀ ਰਾਸ਼ੀ ਤੌਰ ਤੇ ਜਿਹੜੀ ਵੈਸੇ ਸਜ਼ਾ ਹੁੰਦੀ ਹੈ ਉਹ ਤਾਂ ਜਿੰਦੇ ਸੁਖੇ ਨੇ ਦਿੱਤੀ ਹੈ ਬਿਆਨ ਸਿੰਘ ਸੁਤਵੰਦ ਸਿੰਘ ਕੇਰ ਸਿੰਘ ਅਰਨ ਨੇ ਦਿੱਤੀ ਹੈ ਹਵਾਰਾ ਸਾਹਿਬ ਰਾਜੋਣਾ ਸਾਹਿਬ ਦਲਾਵਰ ਸਿੰਘ ਉਹਨਾਂ ਨੇ ਦਿੱਤੀ ਹੈ ਬੜਾ ਕੁਝ ਹੋਇਆ ਆਪਣੇ ਸੁਖੀ ਕੁੱਕੀ ਅਰਨ ਨੇ ਦਿੱਤੀ ਹੈ ਹੋਰ ਵੀ ਬੜਾ ਕੁਝ ਪੰਥ ਵਿੱਚ ਜਰੇ ਜਿਹਨਾਂ ਜੁਰਮ ਪਾਪ ਕੀਤੇ ਉਹਨਾਂ ਨੂੰ ਸਜ਼ਾ ਮਿਲੀਆਂ ਪਰ ਜਿਹੜੀ ਸਮੁੱਚਕ ਤੌਰ ਤੇ ਹੁੰਦੀ ਹੈ ਉਹ ਹੁੰਦੀ ਹੈ ਸਤਾ ਵੱਲੋਂ ਸਤਾ ਦੇ ਉੱਤੇ ਦਿੱਲੀ ਦੀ ਸਰਕਾਰ ਨੇ ਟਿਕਲੂ ਬਾਜੀ ਖੇਡ ਕੇ ਕਦੇ ਬਰਨਾਵਾ ਕਦੇ ਬਾਦਲ ਕਦੇ ਬਿਆੰਤ ਤੇ ਕਦੇ ਪਟਿਆਲੇ ਵਾਲਾ ਉਹ ਰਾਜਾ ਜਿਹੜਾ ਬੜੇ ਲੰਮੇ ਸਦੀਆਂ ਤੋਂ ਪਰਖਿਆ ਹੋਇਆ ਸੀ ਸਰਕਾਰਾਂ ਵੱਲੋਂ ਉਹਨਾਂ ਨੂੰ ਸਤਾ ਦੇ ਉੱਤੇ ਕਾਬਜ਼ ਕੀਤਾ ਜਾਂਦਾ ਰਿਹਾ ਪੰਥ ਨੂੰ ਇਸ ਤੋਂ ਪਾਸੇ ਰੱਖਿਆ ਨਹੀਂ ਸੀ ਜੇ ਪੰਥ ਸਤਾਤੇ ਆਉਗਾ ਤੇ ਪੰਥ ਦੀ ਜਰੂਰ ਨਿਰਪੱਖ ਕੇਸ ਸੁਪਰੀਮ ਕੋਰਟ ਦੇ ਮੌਜੂਦਾ ਸਾਫਤਾ ਜਾਂ ਹਾਈ ਕੋਰਟ ਦੇ ਮੌਜੂਦਾ ਅਜਾਇਬ ਦੇ ਕੋਲੋਂ ਪਿੰਦੀ ਜਾਂਚ ਕਰਵਾ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਤਾਰਦਾ ਹੁਣ ਵੀ ਜੇ ਕਿਤੇ ਪ੍ਰਮਾਤਮਾ ਮੌਕਾ ਦੇਵੇ ਇਹ ਸਾਰਾ ਕੋਈ ਸਜ਼ਾ ਕਿਸੇ ਨੂੰ ਮਿਲੇ ਨਾ ਮਿਲੇ ਸਭ ਉਹ ਚਲੇ ਗਏ ਬਹੁਤ ਸਾਰੀ ਦੁਨੀਆ ਤੋਂ ਕਈ ਚਲੇ ਜਾਣਗੇ ਪਰ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਰੂਰ ਨਤਾਰਿਆ ਜਾਏਗਾ ਠੀਕ ਹੈ ਇੱਕ ਹੋਰ ਵੀ ਗੱਲ ਹੈ ਕਿ ਅਸੀਂ ਜਿਹੜੇ ਗਰੰਥੀ ਸਿੰਘਾਂ ਨੇ ਸੂਬਾ ਸਿੰਘ ਦੀ ਅਰਦਾਸ ਕਰਨ ਤੋਂ ਇਨਕਾਰ ਕੀਤਾ ਅਸੀਂ ਉਹਨਾਂ ਨੂੰ ਵੀ ਸਨਮਾਨ ਕਰਾਂਗੇ ਔਰ ਅਥੇ ਜਿੰਨੇ ਵੀ ਗਰੰਥੀ ਸਿੰਘ ਨੇ ਜਿੰਨੇ ਵੀ ਰਾਬੀ ਸਿੰਘ ਨੇ ਜਿਆ ਕਟਾਵਾ ਕਟਾੜੇ ਸਿੰਘ ਨੇ ਪੰਥ ਦੇ ਅਧਿਉਨਾ ਸਾਰਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਦੇ ਅੰਤਮਰਦਾਸ ਉਹਦਾ ਉਹਦੇ ਪਾਠ ਕਿਸੇ ਵੀ ਕਿਸਮ ਦੇ ਕੀ ਕੋਈ ਵੀ ਧਾਰਮਿਕ ਕੇਰਿਆ ਦੇ ਵਿੱਚ ਕੋਈ ਵੀ ਜਿਹੜਾ ਗ੍ਰੰਥੀ ਜਾਂ ਰਾਗੀ ਜਾਂ ਕਥਾਵਾਚਕ ਭਾਵੇਂ ਉਹਦਾ ਰਿਸ਼ਤੇਦਾਰ ਹੋਵੇ ਭਾਵੇਂ ਕੋਈ ਹੋਵੇ ਉਹ ਉੱਥੇ ਨਜ਼ਰ ਨਹੀਂ ਆਉਣਾ ਚਾਹੀਦਾ ਜਿਵੇਂ ਕੇ ਪੀਐਸ ਸਵਾਰਨ ਤੇ ਘੋਟਨਾ ਇਹਨਾਂ ਦੇ ਮੌਕੇ ਪੰਥ ਨੇ ਬੜੀ ਵੱਡੀ ਇੱਕ ਜਰਨਲ ਧਿਆਲ ਜਰਨਲ ਧਿਆਲ ਬੜਾ ਵੱਡਾ ਰੋਸ ਪ੍ਰਗਟ ਕੀਤਾ ਸੀ ਕਿ ਤੁਸੀਂ ਸਾਡੀ ਕੌਮ ਦਾ ਸੱਤਿਆਨਾਸ਼ ਕੀਤਾ ਹੈ ਤੁਹਾਡੇ ਵਾਸਤੇ ਗੁਰੂ ਘਰ ਦੇ ਵਿੱਚ ਕੋਈ ਥਾਂ ਨਹੀਂ ਇਸ ਕਰਕੇ ਇਹ ਸੂਬਾ ਸਰਹੰਦ ਸੀਗਾ ਆਪਣੇ ਆਪਣੇ ਆਪ ਨੂੰ ਕਹਿੰਦਾ ਸੀ ਔਰ ਸੂਬੇ ਸਰਹੰਦ ਦੇ ਵਿਰੁੱਧ ਅੱਜ ਤੱਕ ਜਿਹੜੀ ਸਾਡੀ ਕੌਮ ਆ ਉਹ ਖੜੀ ਨਜ਼ਰ ਆਉਂਦੀ ਹੈ ਉੱਥੇ ਮੇਲੇ ਲੱਗਦੇ ਆ ਸੋ ਅਸੀਂ ਸਾਰਿਆਂ ਨੂੰ ਕਹਾਂਗੇ ਕਿ ਕੋਈ ਇਸ ਤਰ੍ਹਾਂ ਦੀ ਹਰਕਤ ਨਾ ਕਰੇ ਉਹ ਜਿਹੜਾ ਵੀ ਕਰੂਗਾ ਉਹਨੂੰ ਪੰਥਕ ਰਵੈਤਾਂ ਦੇ ਨਾਲ ਅਸੀਂ ਉਹਨੂੰ ਸੇਵਾ ਵੀ